ਫਲੋਰੀਡਾ ਦੇ ਸੈਂਟ ਲੂਇਸ ਕਾਉਂਟੀ ਦੇ ਵਿੱਚ ਇੱਕ ਦੁਖਦ ਹਾਦਸੇ ਵਿੱਚ ਇੱਕ ਟਰੱਕ ਡਰਾਈਵਰ Harjinder Singh ਤੇ ਗੈਰ ਕਾਨੂੰਨੀ ਤੌਰ ਤੇ ਯੂ ਟਰਨ ਕਰਨ ਦਾ ਦੋਸ਼ ਲੱਗਾ, ਜਿਸ ਦੇ ਕਾਰਨ ਇੱਕ ਮਿੰਨੀ ਵੈਨ ਉਸ ਦੇ ਟਰੱਕ ਦੇ ਨਾਲ ਟਕਰਾ ਗਈ। ਇਸ ਦੌਰਾਨ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ Harjinder Singh ਦੇ ਨਾਲ ਜੁੜੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਉਸ ਦੀ ਮਹਾਰਤ ਹੋਣ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ। Harjinder Singh ਉੱਤੇ ਅੰਗਰੇਜ਼ੀ ਭਾਸ਼ਾ ਨਾ ਆਉਣ ਦੇ ਵੀ ਇਲਜ਼ਾਮ ਲੱਗਦੇ ਰਹੇ ਨੇ, ਜੋ ਕਮਰਸ਼ੀਅਲ ਟਰੱਕ ਡਰਾਈਵਰਸ ਦੇ ਲਈ ਬਹੁਤ ਜ਼ਰੂਰੀ ਮੰਨੀ ਜਾਂਦੀ ਹੈ। ਦਰਅਸਲ ਨਿਊ ਮੈਕਸੀਕੋ ਸਟੇਟ ਪੁਲਿਸ ਦੇ ਵੱਲੋਂ ਇੱਕ ਜਾਰੀ ਕੀਤੀ ਗਈ bodycam video ਦੇ ਵਿੱਚ Harjinder Singh ਨੂੰ ਅੰਗਰੇਜ਼ੀ ਦੇ ਵਿੱਚ ਗੱਲਬਾਤ ਕਰਦੇ ਹੋਏ ਅਤੇ ਸਮਝਦੇ ਹੋਏ ਦਿਖਾਇਆ ਗਿਆ ਹੈ, ਜਿਸ ਨੇ ਉਸ ਦੀ ਅੰਗਰੇਜ਼ੀ ਸਮਰੱਥਾ ਅਤੇ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਦੀ ਜਾਰੀ ਪ੍ਰਕਿਰਿਆ ਤੇ ਸਵਾਲ ਖੜ੍ਹੇ ਕੀਤੇ ਨੇ। ਦਰਅਸਲ ਇਸ ਵੀਡੀਓ ਨੇ Harjinder Singh ਦੀ ਅੰਗਰੇਜ਼ੀ ਸਮਰੱਥਾ ਤੇ ਸਵਾਲ ਖੜ੍ਹੇ ਕੀਤੇ ਨੇ। ਨਿਊ ਮੈਕਸੀਕੋ ਦੇ ਗਵਰਨਰ ਦਫ਼ਤਰ ਦੇ ਮੁਤਾਬਿਕ ਵੀਡੀਓ ਸਪਸ਼ਟ ਕਰਦੀ ਹੈ ਕਿ Harjinder Singh ਅੰਗਰੇਜ਼ੀ ਸਮਝਦਾ ਸੀ ਅਤੇ ਉਸ ਨੂੰ ਸਪੀਡਿੰਗ ਟਿਕਟ ਦੇ ਸਮੇਂ ਇੰਗਲਿਸ਼ ਟੈਸਟ ਦੀ ਜ਼ਰੂਰਤ ਨਹੀਂ ਸਮਝੀ ਗਈ। ਫਲੋਰੀਡਾ ਹਾਦਸੇ ਤੋਂ ਬਾਅਦ ਅਮਰੀਕੀ ਵਿਭਾਗ ਆਫ ਹੋਮਲੈਂਡ ਸਿਕਿਉਰਿਟੀ ਨੇ ਦਾਅਵਾ ਕੀਤਾ ਸੀ ਕਿ Harjinder Singh ਅੰਗਰੇਜ਼ੀ ਭਾਸ਼ਾ ਦੇ ਟੈਸਟ ਨੂੰ ਪਾਰ ਨਹੀਂ ਕਰ ਸਕਿਆ, ਜਿਸ ਦੇ ਵਿੱਚ ਉਸਦੇ ਉਸਨੇ ਬਾਰਾਂ ਸਵਾਲਾਂ ਚੋਂ ਸਿਰਫ ਦੋ ਸਵਾਲਾਂ ਦੇ ਜਵਾਬ ਸਹੀ ਦਿੱਤੇ, ਚਾਰ ਟ੍ਰੈਫਿਕ ਸਾਈਨਸ ਦੇ ਵਿੱਚੋਂ ਸਿਰਫ ਇੱਕ ਦੀ ਪਛਾਣ ਕਰ ਸਕਿਆ। ਇਹ ਟੈਸਟ ਹਾਦਸੇ ਤੋਂ ਬਾਅਦ Federal Motor Carrier Safety Administration ਦੇ ਦੁਆਰਾ ਕਰਵਾਇਆ ਗਿਆ ਸੀ। ਹਾਲਾਂਕਿ ਨਿਊ ਮੈਕਸੀਕੋ ਸਟੇਟ ਦੇ ਵੱਲੋਂ ਜਾਰੀ bodycam video, ਜੋ ਤਿੰਨ ਜੁਲਾਈ ਨੂੰ Harjinder Singh ਦੇ ਸਪੀਡਿੰਗ ਟਿਕਟ ਜਾਰੀ ਕਰਨ ਸਮੇਂ ਦੀ ਲਈ ਗਈ ਹੈ, ਇਸ ਦੇ ਵਿੱਚ Harjinder Singh ਨੂੰ ਪੁਲਿਸ ਅਧਿਕਾਰੀ ਦੇ ਨਾਲ ਅੰਗਰੇਜ਼ੀ ਦੇ ਵਿੱਚ ਗੱਲਬਾਤ ਕਰਦੇ ਹੋਏ ਦਿਖਾਇਆ ਗਿਆ ਹੈ। ਵੀਡੀਓ ਦੇ ਵਿੱਚ Harjinder Singh ਅਧਿਕਾਰੀ ਨੂੰ ਟਿਕਟ ਦੀ ਮਿਆਦ ਦੇ ਬਾਰੇ ਇੰਗਲਿਸ਼ ਦੇ ਵਿੱਚ ਸਵਾਲ ਪੁੱਛਦਾ ਹੈ, ਤਾਂ ਅਧਿਕਾਰੀ ਵੀ ਜਵਾਬ ਦਿੰਦਾ ਹੈ ਕਿ ਟਿਕਟ ਪੰਜ ਤੋਂ ਸੱਤ ਸਾਲ ਤੱਕ ਲਾਇਸੈਂਸ ਤੇ ਰਹਿ ਸਕਦੀ ਹੈ, ਜਿਸ ਤੇ Harjinder Singh ਓਕੇ ਕਹਿ ਕੇ ਸਮਝਣ ਦਾ ਸੰਕੇਤ ਦਿੰਦਾ ਹੈ। ਫੈਡਰਲ ਨਿਯਮਾਂ ਦੇ ਮੁਤਾਬਿਕ ਕਮਰਸ਼ੀਅਲ ਡਰਾਈਵਰਸ ਨੂੰ ਅੰਗਰੇਜ਼ੀ ਭਾਸ਼ਾ ਬੋਲਣੀ, ਸਮਝਣੀ ਤੇ ਪੜ੍ਹਨੀ ਆਉਣੀ ਚਾਹੀਦੀ ਹੈ। ਜੇਕਰ ਜਾਂਚ ਦੇ ਦੌਰਾਨ ਕੋਈ ਕਮਰਸ਼ੀਅਲ ਟਰੱਕ ਡਰਾਈਵਰ ਅੰਗਰੇਜ਼ੀ ਭਾਸ਼ਾ ਦੇ ਟੈਸਟ 'ਚੋਂ ਪਾਸ ਨਹੀਂ ਹੁੰਦਾ, ਤਾਂ ਉਸ ਨੂੰ ਤੁਰੰਤ ਕੰਮ ਤੋਂ ਹਟਾਇਆ ਜਾਵੇਗਾ ਅਤੇ ਉਸ ਦਾ ਲਾਇਸੈਂਸ ਵੀ ਰੱਦ ਹੋ ਜਾਵੇਗਾ। ਹਾਦਸੇ ਤੋਂ ਬਾਅਦ ਫਲੋਰੀਡਾ ਦੇ ਗਵਰਨਰ Ron DeSantis ਨੇ Harjinder Singh ਦੀ ਅੰਗਰੇਜ਼ੀ ਸਮਝਣ ਦੀ ਸਮਰੱਥਾ ਤੇ ਸਵਾਲ ਉਠਾਏ ਸਨ, ਇਹ ਕਹਿੰਦੇ ਹੋਏ ਕਿ ਜੇ ਤੁਸੀਂ ਸੜਕ ਸੰਕੇਤ ਨਹੀਂ ਸਮਝ ਸਕਦੇ ਤਾਂ ਸੈਮੀ ਟਰੱਕ ਵਰਗਾ ਵੱਡਾ ਵਾਹਨ ਕਿਵੇਂ ਚਲਾ ਸਕਦੇ ਹੋ। ਪਰ ਹੁਣ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਇੱਕ ਗੱਲ ਤਾਂ ਸਾਫ਼ ਹੋ ਗਈ ਹੈ ਕਿ Harjinder Singh ਚੰਗੀ ਤਰ੍ਹਾਂ ਅੰਗਰੇਜ਼ੀ ਬੋਲ ਵੀ ਸਕਦਾ ਸੀ ਅਤੇ ਅੰਗਰੇਜ਼ੀ ਨੂੰ ਚੰਗੀ ਤਰ੍ਹਾਂ ਸਮਝ ਵੀ ਸਕਦਾ ਸੀ। ਇਸ ਘਟਨਾ ਨੇ ਅਮਰੀਕੀ ਸੜਕ ਸੁਰੱਖਿਆ ਤੇ immigration ਨੀਤੀਆਂ ਤੇ ਵੀ ਕਈ ਵੱਡੇ ਸਵਾਲ ਖੜ੍ਹੇ ਕੀਤੇ ਨੇ। ਨੈਸ਼ਨਲ immigration ਲਾਅ ਸੈਂਟਰ ਦੇ ਮੁਤਾਬਿਕ ਉੱਨੀ ਸੂਬਿਆਂ ਅਤੇ ਡਿਸਟ੍ਰਿਕਟ ਆਫ ਕੋਲੰਬੀਆ ਦੇ ਵਿੱਚ immigration ਸਟੇਟਸ ਦੀ ਪਰਵਾਹ ਕੀਤੇ ਬਿਨਾਂ ਡਰਾਈਵਰਜ਼ ਲਾਇਸੈਂਸ ਜਾਰੀ ਕੀਤੇ ਜਾਂਦੇ ਨੇ।
ਪਰ Harjinder Singh ਦੇ ਮਾਮਲੇ ਨੇ ਅੰਗਰੇਜ਼ੀ ਸਮਰੱਥਾ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਦੀ ਪ੍ਰਕਿਰਿਆ ਤੇ ਵੀ ਸਵਾਲ ਖੜ੍ਹੇ ਕਰ ਦਿੱਤੇ ਨੇ। ਇਸ ਤੋਂ ਇਲਾਵਾ ਇਸ ਹਾਦਸੇ ਨੇ ਪੰਜਾਬੀ ਤੇ ਦੱਖਣੀ ਏਸ਼ੀਆਈ ਭਾਈਚਾਰੇ ਦੇ ਵਿੱਚ ਚਿੰਤਾ ਪੈਦਾ ਕੀਤੀ ਹੈ, ਜਿੱਥੇ ਟਰੱਕਿੰਗ ਇੱਕ ਪ੍ਰਮੁੱਖ ਪੇਸ਼ਾ ਹੈ। ਕਈ ਐਡਵੋਕੇਟਸ ਦਾ ਇਹ ਮੰਨਣਾ ਹੈ ਕਿ ਇਸ ਮਾਮਲੇ ਨੂੰ ਰਾਜਨੀਤਿਕ ਰੰਗ ਦੇਣ ਦੇ ਨਾਲ ਪ੍ਰਵਾਸੀ ਡਰਾਈਵਰਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ। Harjinder Singh ਦੀ ਨਵੀਂ ਵੀਡੀਓ ਸਾਹਮਣੇ ਆਉਣ ਦੇ ਨਾਲ ਇਸ ਕੇਸ ਤੇ ਕੀ ਅਸਰ ਪੈ ਪੈ ਸਕਦਾ ਹੈ ਅਤੇ ਇਹ ਕੇਸ ਦੀਆਂ ਆਉਣ ਵਾਲੀਆਂ ਸੁਣਵਾਈਆਂ ਤੇ ਨਿਰਭਰ ਕਰਦਾ ਹੈ।